ਅਸੀਂ ਅੱਜ ਸਮੁੱਚੇ ਨਗਰ ਨਿਵਾਸੀ ਪਿੰਡ ਟੌਹੜੇ ਦੇ ਉੱਤੇ ਆਏ ਹਾਂ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਉਹਨਾਂ ਦਾ ਜੱਦੀ ਨਗਰ ਹੈ। ਸਮੁੱਚੇ ਨਗਰ ਨੇ ਘਰ ਘਰ ਜਾ ਕੇ ਕਰੀਬ ਸੱਤ ਲੱਖ ਦੇ ਕਰੀਬ ਰੁਪਈਆ ਇਕੱਠਾ ਹੋਇਆ ਸੀ। ਉਹਦੇ ਵਿੱਚ ਉਹ 'ਚ ਹਰ ਕਿਰਤੀ ਸਿੱਖ ਨੇ, ਗਰੀਬ ਸਿੱਖ ਨੇ, ਦੁਕਾਨਦਾਰ ਨੇ ਆਪਣੀ ਸਮਰੱਥਾ ਮੁਤਾਬਕ ਯੋਗਦਾਨ ਪਾਇਆ। ਚਾਰ ਲੱਖ ਰੁਪਈਆ ਟੌਹੜੇ ਪਿੰਡ ਚੋਂ ਇਕੱਠਾ ਹੋਇਆ ਸੀ ਤੇ ਤਿੰਨ ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ 'ਚ ਬਣਾ ਇੱਕ ਟੌਹੜਾ ਕਬੱਡੀ ਕੱਪ ਹੈ, ਉਹਦੇ ਮੈਂਬਰ ਸਾਹਿਬਾਨ ਨੇ ਇਕੱਠਾ ਕਰਕੇ ਦਿੱਤਾ। ਸਾਡੇ ਬਾਹਰ ਵੀ ਮੁੰਡੇ ਕੁਝ ਬੈਠੇ ਨੇ, ਉਹ ਕਹਿੰਦੇ ਯਾਰ ਪੰਜਾਬ ਤੇ ਆਫਤ ਆਈ ਹੈ ਤੇ ਜਦੋਂ ਸਰਕਾਰਾਂ ਨਾਕਾਮ ਹੋ ਗਈਆਂ, ਸਰਕਾਰਾਂ ਫੇਲ ਹੋ ਗਈਆਂ ਸਿਸਟਮ ਦੇ ਵਿੱਚ, ਤਾਂ ਸੰਗਤ ਉੱਠੀ ਹੈ। ਉਹਦੇ ਵਿੱਚ ਇਹ ਸੰਤ ਮਹਾਂਪੁਰਖ ਹੋਏ ਨੇ, ਇਹ ਸਮਾਜ ਸੇਵੀ ਜਥੇਬੰਦੀਆਂ ਆਈਆਂ ਨੇ, ਇਹ ਕਾਰ ਸੇਵਾ ਵਾਲੇ ਮਹਾਂਪੁਰਖ ਆਏ ਨੇ, ਜੇ ਆਮ ਸੰਗਤ ਆਈ ਹੈ। ਉਦੋਂ ਸੰਗਤ ਨੇ ਆ ਕੇ ਇੱਥੇ ਆਪਣਾ ਵੱਡਾ ਯੋਗਦਾਨ ਪਾਇਆ ਹੈ। ਪੰਜਾਬ ਪੰਜਾਬ ਦੇ ਨਾਲ ਖੜਿਆ ਹੈ। ਇਹ ਜਿਹੜੇ ਹੜ੍ਹ ਆਏ ਨੇ, ਇਹ ਮਹਿਸੂਸ ਕੀਤਾ ਜਾਂਦਾ ਵੀ ਜਿੱਥੇ ਕੁਦਰਤੀ ਆਫਤ ਹੈ ਤੇ ਉੱਥੇ ਮਨੁੱਖੀ ਗਲਤੀਆਂ ਵੀ ਨੇ, ਬੰਦਿਆਂ ਨੇ ਸਹੀ ਤਰੀਕੇ ਨਾਲ ਹੈਂਡਲ ਨਹੀਂ ਕੀਤਾ ਹੈਗਾ। ਅਸੀਂ ਪਿੰਡ ਵੱਲੋਂ ਕਲਾਨੌਰ ਆਏ ਹਾਂ। ਇੱਥੇ ਛੋਟੇ ਬਰ ਸਾਹਿਬ ਨੂੰ ਪੁੱਛਿਆ ਸੀ ਵੀ ਦੱਸੋ ਕੀ ਲੋੜ ਹੈ। ਉੱਥੇ ਅਸੀਂ ਦੋ ਸੌ ਕੁਇੰਟਲ ਤਾਂ ਅਸੀਂ ਉਹਦੇ ਜਿਹੜੀ ਰਾਸ਼ੀ ਇਕੱਠੀ ਹੋਈ ਸੀ, ਅਸੀਂ ਅਚਾਰ ਲੈ ਕੇ ਆਏ ਡੰਗਰਾਂ ਵਾਸਤੇ, ਜਿਹੜਾ ਹਰਾ ਚਾਰਾ ਹੁੰਦਾ, ਵੀ ਤਾਂ ਕਿ ਜਿਹੜੇ ਬੰਦੇ ਸੀਗੇ ਕਿ ਜਿਨ੍ਹਾਂ ਦੇ ਪਸ਼ੂਆਂ ਵਾਸਤੇ ਹਰਾ ਚਾਰੇ ਤਬਾਹੀ ਉਹ ਆਪਣੇ ਪਾ ਸਕਦੇ ਨੇ। ਪੰਜ ਟਰਾਲੀਆਂ ਅਸੀਂ ਤੂੜੀ ਦੀਆਂ ਲੈ ਕੇ ਆਏ ਹਾਂ ਤੇ ਪੰਜ ਹਜ਼ਾਰ ਲੀਟਰ ਅਸੀਂ ਡੀਜ਼ਲ ਇੱਥੇ ਦੇ ਕੇ ਚੱਲੇ ਹਾਂ ਵੀ ਜਿਹੜਾ ਲੋੜਵੰਦ ਕਿਸਾਨ ਆ, ਜਿਹਦਾ ਨੁਕਸਾਨ ਹੋ ਗਿਆ, ਉਹ ਲੋੜਵੰਦ ਤੱਕ ਸਾਡੀ ਇਹ ਰਾਸ਼ੀ ਪਹੁੰਚ ਜਾਵੇ, ਕਿਉਂਕਿ ਸੰਗਤ ਦਾ ਪੈਸਾ ਹੈ ਤੇ ਲੋੜਵੰਦ ਤੱਕ ਪਹੁੰਚ ਜਾਵੇ, ਇਹ ਸਾਡੀ ਡਿਊਟੀ ਸੀਗੀ, ਅਸੀਂ ਡਿਊਟੀ ਨਿਭਾਉਣ ਆਏ ਆ। ਤੇ ਮਹਾਰਾਜ ਜਿੰਨੀ ਸਾਡੀ ਟੌਹੜੇ ਪਿੰਡ ਵਾਲੀ ਝੋਲੀ ਸੇਵਾ ਪਾਈ ਸੀਗੀ ਤੇ ਮਹਾਰਾਜ ਆਪ ਕਰਵਾ ਰਹੇ, ਜਿੰਨੀ ਉਹ ਸੇਵਾ ਬਖਸ਼ਣਗੇ ਹੋਰ ਅਸੀਂ ਕਰਾਂਗੇ ਜੀ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਫਰਜ਼ ਬਣਦਾ ਹੈ, ਕਿਉਂਕਿ ਸਾਡੀ ਪੰਜਾਬ ਦੀ ਪਰੰਪਰਾ ਵੀ ਆ, ਸਾਡੇ ਸਿਧਾਂਤ ਵੀ ਨੇ ਤੇ ਸਾਡਾ ਫਰਜ਼ ਵੀ ਬਣਦਾ ਹੈ, ਸਾਡੀਆਂ ਰਵਾਇਤਾਂ ਵੀ ਨੇ ਵੀ ਜਦੋਂ ਕਿਸੇ ਤੇ ਆਫਤ ਆਈ ਹੈ ਤੇ ਅਸੀਂ ਉਹਦੇ ਨਾਲ ਖੜੇ ਆ। ਸਾਡੇ ਬਜ਼ੁਰਗ ਖੜਦੇ ਰਹੇ ਨੇ, ਇਹੀ ਸਿਖਾਇਆ ਤੇ ਹੁਣ ਵੀ ਪੰਜਾਬ ਆਪਣੇ ਨਾਲੇ ਖੜਿਆ ਤੇ ਜੋ ਖੜਨ ਉਹ ਚੀਜ਼ ਸੀ। ਜਿੰਨਾ ਕੁ ਇਹ ਕੁਝ ਵੀ ਯੋਗਦਾਨ ਨਹੀਂ ਹੈਗਾ, ਪਰ ਜੇ ਘੱਟੋ ਘੱਟ ਹਾਅ ਦਾ ਨਾਰਾ ਮਾਰਨਾ ਇਸ ਤਾਂ ਵੀ ਆਪਣੀ ਹਾਜ਼ਰੀ ਲਵਾਉਣ ਤੱਕ ਹੈ ਵੀ ਸਾਡੇ ਭਰਾ ਇਹ ਨਾ ਕਹਿਣ ਵੀ ਅਸੀਂ ਇਕੱਲੇ ਆ, ਵੀ ਪੰਜਾਬ ਵੀ ਤੁਹਾਡੇ ਨਾਲ ਥੋੜੇ ਦਰਦ ਵਿੱਚ ਸ਼ਰੀਕ ਆ, ਅਸੀਂ ਇਹ ਸੁਨੇਹਾ ਲੈ ਕੇ ਆਏ।
ਬੋਲੇ ਸੋ ਨਿਹਾਲ।
ਜਾਣਾ ਹੈ, ਉਹ ਛੋਟੇ ਪਰ ਸਾਹਿਬ ਤੁਹਾਨੂੰ ਡਿਟੇਲ ਦੇਣਗੇ। ਆਏ ਨੇ ਸਾਹਿਬ ਬਹਾਦਰ ਸਿੰਘ ਸਰਪੰਚ ਸਾਹਿਬ ਆਏ ਨੇ, ਮਨਮੋਹਨ ਜੀ, ਨਰਿੰਦਰ ਜੀ ਨੀਟਾ ਉਹ ਆਇਆ, ਬਲਵੀਰ ਸਿੰਘ ਆਇਆ, ਆਪਣਾ
ਹਰਵਿੰਦਰ
ਹਰਵਿੰਦਰ ਸਿੰਘ ਭੋਲਾ ਆਇਆ, ਸੰਤ ਸਿੰਘ ਆਇਆ, ਸਾਡਾ ਗੁਰਪ੍ਰੀਤ ਆਇਆ। ਜਿਹੜੇ ਬੰਦਿਆਂ ਨੇ ਮੂਹਰੇ ਹੋ ਕੇ ਰੋਲ ਅਦਾ ਕੀਤਾ ਸੀ, ਉਹ ਸਾਡੇ ਪੱਚੀ ਤੀਹ ਨਾਲ ਸਾਡੇ ਨਗਰ ਨਿਵਾਸੀ ਵੀ ਇੱਥੇ ਨਾਲ ਪਹੁੰਚੇ ਨੇ।
ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਭਰਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜੱਦੀ ਨਗਰ ਟੌਹੜਾ ਤੋਂ ਇੰਨੀ ਦੂਰ ਤੋਂ ਅੱਜ ਦੁਸਹਿਰੇ ਵਾਲੇ ਦਿਨ ਸਾਡੇ ਇਲਾਕੇ ਦੀ ਦੁੱਖ ਤਕਲੀਫ ਨੂੰ ਮਹਿਸੂਸ ਕਰਦੇ ਹੋਏ ਇੱਥੇ ਪਹੁੰਚੇ ਆ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਇਹਨਾਂ ਨੇ ਔਖੇ ਵੇਲੇ ਸਾਡੇ ਇਲਾਕੇ ਦੀ ਬਾਂਹ ਫੜੀ ਆ, ਸਾਨੂੰ ਇਹਨਾਂ ਨੇ ਇਮਦਾਦ ਭੇਜੀ ਆ। ਜੋ ਕੁਝ ਵੀ ਇਹਨਾਂ ਭੇਜਿਆ, ਮੈਂ ਸਮਝਦਾ ਕਿ ਸਾਡੇ ਵਾਸਤੇ ਉਹ ਬਹੁਤ ਵੱਡੀ ਸੇਵਾ, ਡੰਗਰਾਂ ਵਾਸਤੇ, ਚਾਰੇ ਵਾਸਤੇ, ਔਰ ਜਿਨ੍ਹਾਂ ਕਿਸਾਨਾਂ ਦੀ ਫਸਲ ਤਬਾਹ ਹੋ ਗਈ ਆ, ਕਈਆਂ ਕਿਸਾਨਾਂ ਦੇ ਕੋਲ ਦੋ ਦੋ ਕਿੱਲੇ ਜ਼ਮੀਨ ਆ, ਉਹਨਾਂ ਕੋਲ ਕੋਈ ਟਰੈਕਟਰ ਨਹੀਂ ਗਾ, ਉਹਨਾਂ ਕੋਲ ਬੀਜਣ ਦਾ ਕੋਈ ਸਾਧਨ ਨਹੀਂ ਗਾ। ਅਸੀਂ ਇਹਨਾਂ ਦਾ ਇੱਕ ਇੱਕ ਪੈਸਾ, ਇੱਕ ਇੱਕ ਚੀਜ਼ ਜਿਹੜੀ ਆ, ਉਹਦੀ ਸਹੀ ਵਰਤੋਂ ਕਰਾਂਗੇ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ, ਚੇਅਰਮੈਨ ਸਾਹਿਬ ਨੂੰ ਵੀ, ਸਰਦਾਰ ਸਤਿੰਦਰ ਸਿੰਘ ਹੋਣਾਂ ਨੂੰ ਵੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਾਡੇ ਮੈਂਬਰ ਨੇ, ਔਰ ਨਗਰ ਦੀ ਸਾਰੀ ਸੰਗਤ ਨੂੰ, ਕਿ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਤੁਸੀਂ ਉੱਥੋਂ ਇਕੱਠਾ ਕਰਕੇ ਲਿਆਏ ਹੋ, ਉਹ ਬਿਲਕੁਲ ਸਹੀ ਥਾਂ ਲੱਗੂਗਾ ਔਰ ਹਰ ਇੱਕ ਦੀ ਤੁਹਾਨੂੰ ਇਨਫੋਰਮੇਸ਼ਨ ਪਹੁੰਚੂਗੀ ਕਿ ਅਸੀਂ ਕਿਹੜੇ ਪਿੰਡ ਦੇ ਵਿੱਚ ਤੇਲ ਵਾਸਤੇ ਕਿੰਨੇ ਪੈਸੇ ਦਿੱਤੇ ਆ, ਕਿੰਨਾ ਤੇਲ ਦਿੱਤਾ, ਕਿਹੜੇ ਬੰਦੇ ਨੂੰ ਦਿੱਤਾ। ਉਹਦਾ ਨਾਲ ਟੈਲੀਫੋਨ ਭੇਜਾਂਗੇ ਤੇ ਕਨਫਰਮ ਕਰ ਸਕਦੇ ਆ ਵੀ ਵਾਕਿਆ ਹੀ ਇਹ ਪੈਸਾ ਇਹਨਾਂ ਕੋਲ ਪਹੁੰਚਿਆ, ਇਹਨਾਂ ਨੇ ਪਿੰਡ ਦੇ ਵਿੱਚ ਲਾਇਆ। ਬਹੁਤ ਸਾਰੇ ਪਿੰਡਾਂ 'ਚ ਜਿੱਥੇ ਅਸੀਂ ਇਹ ਪੈਸਾ ਤੇਲ ਵਾਸਤੇ ਦੇਣਾ ਹੈ, ਮੈਂ ਚੇਅਰਮੈਨ ਸਾਹਿਬ ਨੂੰ ਵੀ ਦੱਸਣਾ ਚਾਹੁੰਦਾ ਕਿ ਅਸੀਂ ਉੱਥੇ ਕਮੇਟੀਆਂ ਬਣਾਈਆਂ ਨੇ, ਅੱਠ ਅੱਠ ਦਸ ਦਸ ਬੰਦਿਆਂ ਦੀ ਪਿੰਡ 'ਚ ਕਮੇਟੀ ਬਣਾਤੀ ਆ ਔਰ ਨਾਲ ਉਹਨਾਂ ਦੀ ਡਿਊਟੀ ਲਾਤੀ ਆ ਵੀ ਜਿਹੜਾ ਟਰੈਕਟਰ ਉਹ ਆਪਣੇ ਵਰਤਣਗੇ, ਹੈਪੀ ਸੀਡਰ ਵੀ ਉਹਨਾਂ ਦੇ ਕੋਲ ਆਪਣੇ ਹੈਗੇ ਆ। ਜਿਨ੍ਹਾਂ ਲੋਕਾਂ ਦੀ ਹੋਰ ਕੋਈ ਟਰੈਕਟਰ ਹੈ ਨਹੀਂ, ਉਹਨਾਂ ਦਾ ਵੀ ਉਹ ਬੀਜਣਗੇ। ਪਿੰਡ ਦੀ ਚਾਹੇ ਇੱਕ ਕਿੱਲਾ ਜ਼ਮੀਨ ਆ, ਚਾਹੇ ਦੋ ਕਿੱਲੇ ਜ਼ਮੀਨ ਆ, ਚਾਹੇ ਤਿੰਨ ਕਿੱਲੇ ਜ਼ਮੀਨ ਆ, ਕਿਸੇ ਕੋਲ ਟਰੈਕਟਰ ਹੈ ਜਾਂ ਨਹੀਂ ਹੈ, ਉਹਨਾਂ ਨੇ ਫੈਸਲਾ ਕਰ ਲਿਆ ਵੀ ਸਾਰੇ ਨਗਰ ਦੀ ਜਿਹੜੀ ਕਣਕ ਆ, ਉਹ ਅਸੀਂ ਆਪਣੇ ਟਰੈਕਟਰਾਂ ਨਾਲ, ਹੈਪੀ ਸੀਡਰ ਨਾਲ ਬੀਜਾਂਗੇ ਤੇ ਕੇਰਾਂਗੇ। ਸੋ ਮੈਂ ਬਾਰ-ਬਾਰ ਫਿਰ ਯਕੀਨ ਦਿਵਾਉਂਦਾ ਇਹਨਾਂ ਨੂੰ, ਕਿਉਂਕਿ ਸਮਾਂ ਬੜਾ ਭਿਆਨਕ ਸੀ। ਜਿੰਨੀ ਐਰਕਾ ਤਬਾਹੀ ਹੋਈ ਸੀ, ਸੱਕੀ ਨੇ ਤੇ ਰਾਵੀ ਨੇ ਕੀਤੀ ਹੈ ਗੁਰਦਾਸਪੁਰ ਦੀ, ਅਸੀਂ ਇੰਨੀ ਤਬਾਹੀ ਆਪਣੀ ਹੋਸ਼ 'ਚ ਨਹੀਂ ਦੇਖੀ। ਅਸੀਂ ਅਠਾਸੀ ਦੇ ਵੀ ਹੜ੍ਹ ਦੇਖੇ ਸੀਗੇ, ਉਦੋਂ ਅਸੀਂ ਐਮ ਐਲ ਏ ਵੀ ਸਾਂ, ਪਰ ਉਦੋਂ ਵੀ ਇੰਨੀ ਤਬਾਹੀ ਨਹੀਂ ਸੀ ਹੋਈ ਜਿੰਨੀ ਹੁਣ ਤਬਾਹੀ ਹੋਈ ਹੈ। ਔਰ ਮੈਂ ਸਮਝਦਾ ਸੀ ਵੀ ਇਹਦੀ ਭਰਪਾਈ ਹੋਣੀ ਹੀ ਨਹੀਂ, ਪਰ ਵਾਰੇ ਜਾਈਏ ਪੰਜਾਬੀਆਂ ਤੋਂ, ਚਾਹੇ ਵਿਦੇਸ਼ਾਂ 'ਚ ਬੈਠੇ ਸੀ, ਚਾਹੇ ਇੱਥੇ ਬੈਠੇ ਸੀ, ਦੇਸ਼ ਦੇ ਕਿਸੇ ਕੋਨੇ 'ਚ ਬੈਠੇ ਸੀ, ਸਾਰੇ ਪੰਜਾਬੀਆਂ ਨੇ ਵੀ ਔਰ ਦੇਸ਼ ਵਾਸੀਆਂ ਨੇ ਵੀ, ਕਿਉਂਕਿ ਪੰਜਾਬੀ ਹਰ ਬੰਦੇ ਦੀ ਬਿਪਤਾ 'ਚ ਮਦਦ ਕਰਦੇ ਰਹੇ ਆ।
ਤੇ ਮੈਨੂੰ ਦੇਖਣ ਦਾ ਮੌਕਾ ਮਿਲਦਾ ਰਿਹਾ, ਹਜ਼ਾਰ ਹਜ਼ਾਰ ਟਰਾਲੀ ਰੋਜ਼ ਇਸ ਸੜਕ ਤੋਂ ਦੀ ਡੇਰਾ ਬਾਬਾ ਨਾਨਕ ਨੂੰ ਲੰਘਦੀ ਰਹੀ ਹੈ। ਔਰ ਇੱਥੋਂ ਦੀ ਤਬਾਹੀ ਬਹੁਤ ਹੋਈ ਹੋਈ ਸੀ, ਪਰ ਮੀਡੀਆ ਨੇ ਬਹੁਤ ਹਾਈਲਾਈਟ ਕੀਤਾ ਸੀ ਘੋਨੇਵਾਲ, ਠੇਠਰ ਕੇ, ਡੇਰਾ ਬਾਬਾ ਨਾਨਕ। ਪਰ ਹਰ ਬੰਦੇ ਦੀ ਖਾਹਿਸ਼ ਸੀ ਕਿ ਪਹਿਲਾਂ ਹੀ ਉੱਥੇ ਪਹੁੰਚੀਏ। ਕਲਾਨੌਰ ਕੋਈ ਖਲੋਤਾ ਹੀ ਨਹੀਂ। ਕਲਾਨੌਰ ਤਾਂ ਲੰਗਰ ਹੀ ਲੱਗੇ ਸੀਗੇ, ਲੰਗਰ ਪਾਣੀ ਛਕ ਲੈਂਦੇ ਸੀ ਲੋਕ, ਬਾਹਰ ਸਿੱਧੀਆਂ ਗੱਡੀਆਂ ਅੱਗੇ ਲੈ ਜਾਂਦੀਆਂ ਸੀ। ਇਹ ਬੰਦਿਆਂ ਨੇ ਮੈਨੂੰ ਮਿਲ ਕੇ ਕਿਹਾ ਵੀ ਜਥੇਦਾਰ ਜੀ, ਤੁਹਾਂ ਤਾਂ ਸਾਰਾ ਇਲਾਕਾ ਵੇਖਿਆ ਆ, ਪਿੱਛੋਂ ਇੱਥੋਂ ਅੱਠ ਦਸ ਕਿਲੋਮੀਟਰ ਤੋਂ ਜਿਹੜਾ ਖੱਬਾ ਪਾਸਾ ਵਾ, ਇਹ ਸਾਰਾ ਪਾਣੀ 'ਚ ਡੁੱਬਿਆ ਹੋਇਆ ਸੀ। ਆਹ ਕਲਾਨੌਰ ਦਾ ਜਦੋਂ ਡੇਰੇ ਵਾਲੇ ਪਾਸੇ ਨੂੰ ਜਾਂਦੇ ਆ, ਦੋਵੇਂ ਪਾਸੇ ਜਿਹੜੇ ਆ ਵੀਹ ਵੀਹ ਫੁੱਟ ਪਾਣੀ ਸੀ, ਫਸਲਾਂ ਸਾਰੀਆਂ ਤਬਾਹ ਹੋਈਆਂ ਹੋਈਆਂ ਸੀ। ਇਸ ਪਿੰਡ ਦੀ ਪੰਚਾਇਤ ਦੀ ਜ਼ਮੀਨ ਜਿਹੜੀ ਬਚੀ ਆ, ਉਹ ਮੇਰਾ ਖਿਆਲ ਤੇਰਾਂ ਸੌ ਕਿੱਲਾ ਹਾਲੀ ਵੀ ਹੈਗੀ ਆ। ਉਹ ਸਾਰੀ ਲੋਕਾਂ ਨੇ ਠੇਕੇ ਤੇ ਲਈ, ਸਾਰੀ ਤਬਾਹ ਹੋ ਗਈ। ਸੋ ਇਹਨਾਂ ਲੋਕਾਂ ਕਿਹਾ ਵੀ ਅਸੀਂ ਵੀ ਡੇਰੇ ਹਲਕੇ 'ਚ ਆਉਂਦੇ ਆ, ਸਾਡਾ ਵੀ ਕੋਈ ਨਾ ਕੋਈ ਬਾਂਹ ਫੜੋ। ਸੋ ਟੌਹੜਾ ਪਿੰਡ ਵਾਲਿਆਂ ਨੇ, ਕਿਉਂਕਿ ਟੌਹੜਾ ਸਾਹਿਬ ਹਮੇਸ਼ਾ ਮਾੜੇ ਦੀ ਬਾਂਹ ਫੜਦੇ ਰਹੇ ਆ, ਸੱਚ ਦੀ ਬਾਂਹ ਫੜਦੇ ਰਹੇ ਆ, ਸਾਥ ਦਿੰਦੇ ਰਹੇ ਆ। ਅੱਜ ਉਹਨਾਂ ਦੇ ਨਗਰ ਦੀ ਸੰਗਤ ਨੇ ਵੀ ਸਾਨੂੰ ਪੁੱਛਿਆ ਤੇ ਅਸੀਂ ਇਹਨਾਂ ਨੂੰ ਦੱਸਿਆ ਵੀ ਭਾਈ ਤੁਸੀਂ ਇੱਥੇ ਆਓ। ਇਹ ਤੂੜੀ ਵੀ ਲੈ ਕੇ ਆਏ ਆ, ਅਚਾਰ ਵੀ ਲੈ ਕੇ ਆਏ ਆ, ਤੇਲ ਵੀ ਲੈ ਕੇ ਆਏ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਇਹਨਾਂ ਦੀ ਹੱਕ ਹਲਾਲ ਦੀ ਦਸਾਂ ਨਹੁੰਆਂ ਦੀ ਕਮਾਈ ਦਾ ਇੱਕ ਇੱਕ ਪੈਸਾ ਜਿਹੜਾ ਉਹ ਲੋੜਵੰਦਾਂ ਤੱਕ ਪਹੁੰਚੂਗਾ, ਲੋੜਵੰਦਾਂ ਦੀ ਉਹ ਮਦਦ ਹੋਊਗੀ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਸਰ। ਬਸ ਮੈਂ ਤਾਂ ਜੀ ਅ, ਛੋਟੇਪੁਰ ਸਾਹਿਬ ਨੇ ਸਾਰਾ ਕੁਝ ਦੱਸਤਾ ਤੁਹਾਨੂੰ। ਜਿਵੇਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਿਨ੍ਹਾਂ ਨੇ ਪੰਥ ਵਾਸਤੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਨੇ ਆਪਣੀ ਜ਼ਿੰਦਗੀ ਦੀਆਂ। ਉਸ ਪਿੰਡ ਦੀ ਸੰਗਤ ਜਦੋਂ ਦਸਵਿੰਦਰ ਸਿੰਘ ਜੀ ਟੌਹੜਾ ਚੇਅਰਮੈਨ ਸਾਹਿਬ ਜਦੋਂ ਸਾਨੂੰ ਇਹ ਵਾਰ-ਵਾਰ ਫੋਨ ਕਰਦੇ ਸੀ ਕਿ ਸਾਡੇ ਪਿੰਡ ਦੀ ਸੰਗਤ ਨੇ ਬਹੁਤ ਸਾਰਾ ਸਰਮਾਇਆ ਵੀ ਇਕੱਠਾ ਕੀਤਾ ਹੈ, ਲੋਕਾਂ ਨੇ ਆਪ ਮੁਹਾਰੇ ਹੋ ਕੇ ਸਾਨੂੰ, ਜਿਵੇਂ ਪੰਜਾਬ ਤੋਂ ਸਾਰੇ ਲੋਕ ਲੱਗੇ, ਉਦਾਂ ਇਹ ਪਿੰਡ ਵਾਲੇ ਵੀ ਲੱਗੇ ਸੀਗੇ। ਤੇ ਇਹਨਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਇਹਨਾਂ ਨੇ ਜਿਹੜੇ ਲੋਕਾਂ ਦੀ ਕਿਰਤ ਕਮਾਈ ਦੇ ਪੈਸੇ ਹੈ, ਉਹ ਸਾਡੇ ਹਲਕੇ ਨੂੰ ਦੇਣ ਦੀ ਗੱਲ ਕੀਤੀ ਹੈ। ਤੇ ਮੈਂ ਸਮਝਦਾ ਕਿ ਜਿੰਨੀ ਵੱਡੀ ਤਬਾਹੀ ਪੰਜਾਬ ਦੇ ਵਿੱਚ ਅਹ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਈ ਹੈ ਜਾਂ ਅੰਮ੍ਰਿਤਸਰ 'ਚ ਹੋਈ ਹੈ, ਉਹਨਾਂ ਇੰਨਾ ਕਦੀ ਨੁਕਸਾਨ ਨਹੀਂ ਹੋਇਆ ਸਾਡੀ ਜ਼ਿੰਦਗੀ 'ਚ। ਤੇ ਜਿਵੇਂ ਪੰਜਾਬ ਦੇ ਸਾਰੇ ਲੋਕਾਂ ਨੇ, ਹਰ ਵਰਗ ਨੇ, ਭਾਵੇਂ ਉਹ ਗਾਇਕ ਸੀਗੇ, ਭਾਵੇਂ ਉਹ ਕੋਈ ਧਾਰਮਿਕ ਜਥੇਬੰਦੀਆਂ ਸੀ, ਭਾਵੇਂ ਉਹ ਡੇਰੇ ਸੀ, ਭਾਵੇਂ ਪੋਲੀਟੀਕਲ ਲੋਕ ਸੀਗੇ, ਜਿੱਥੇ ਜਿੱਥੇ ਵੀ ਬੈਠੇ ਸੀ, ਉਹਨਾਂ ਨੂੰ ਪੰਜਾਬ ਦਾ ਇਹ ਦਰਦ ਜਿਹੜਾ ਵੰਡਾਇਆ। ਅਸੀਂ ਸਮੁੱਚੇ ਤੌਰ ਤੇ ਡੇਰਾ ਬਾਬਾ ਨਾਨਕ ਹਲਕੇ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਤੋਂ ਸਾਡੇ ਔਖੇ ਵੇਲੇ ਸਾਡੀ ਬਾਂਹ ਫੜੀ ਹੈ। ਤੇ ਆਸ ਕਰਦੇ ਹਾਂ ਕਿ ਸਾਨੂੰ ਜਿਹੜੀ ਇਹਨਾਂ ਦੀ ਕਿਰਤ ਕਮਾਈ ਹੈ, ਉਹ ਸਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਫਲ ਪਾਉਣਗੇ ਇਹਨਾਂ ਦੇ ਵਿੱਚ ਵੀ, ਤੇ ਸਾਡੀ ਜਿਹੜੀ ਬਾਂਹ ਫੜੀ ਹੈ ਇਹਨਾਂ ਔਖੇ ਵੇਲੇ, ਅਸੀਂ ਇਹਨਾਂ ਦੀ ਧੰਨਵਾਦ ਜਿਹੜਾ ਕਿ ਸ਼ਬਦਾਂ ਨਾਲ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਨੇ ਇਸ ਵੇਲੇ ਜਿਹੜਾ ਮਨੁੱਖਤਾ ਦੀ ਬਾਂਹ ਫੜਨੀ ਬਹੁਤ ਵੱਡੀ ਗੱਲ ਸੀਗੀ। ਮੈਂ ਸਤਵਿੰਦਰ ਸਿੰਘ ਟੌਹੜਾ ਹੋਣਾਂ ਦਾ, ਜਿਹੜੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬਹੁਤ ਸੇਵਾ ਕਰ ਰਹੇ ਨੇ, ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਸਾਰਿਆਂ ਛੋਟੇਪੁਰ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹ ਵੱਡੀ ਬਿਪਤਾ ਦੇ ਵੇਲੇ ਆਪਣੀ ਸੇਵਾਵਾਂ ਨਿਭਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।